ਜੀ ਨੂੰ ਬੇਨਤੀ ਆ, ਬਾਬਾ ਜੀ।
ਏ ਕੁੜੀਏ ਭੈਣੇ, ਬਹਿ ਜਾ, ਨਹੀਂ ਤੇਰੇ ਕਰਕੇ ਸਾਰੀਆਂ ਭੈਣਾਂ ਹਿੱਲਣਗੀਆਂ। ਬਹਿ ਜਾ ਮੇਰੀ ਭੈਣ।
ਔਰ ਪ੍ਰਸ਼ਾਦ ਬਣਾਇਆ ਹੋਇਆ ਜੀ, ਪਲੀਜ਼ ਬੈਠੋ।
ਇਹ 'ਚ ਆ ਰਹੀ ਹੈ ਕਰੰਟ? ਬੰਦ ਕਰੀਂ 2 ਮਿੰਟ।
ਹੈਲੋ, ਹੈਲੋ, ਸੈਂਟਰ ਕਰ ਦਿਓ। ਬਹਿ ਜਾਓ ਬਾਈ ਜੀ, ਪਲੀਜ਼ ਬੈਠੋ ਯਾਰ ਸਾਰੇ। ਆਪਾਂ ਨਾ ਦਰਬਾਰ ਦੇ ਵਿੱਚ ਖੜੇ ਚੰਗੇ ਨਹੀਂ ਲੱਗਦੇ, ਬੈਠ ਕੇ ਹਾਜ਼ਰੀ ਭਰਨੀ ਆ। ਹਾਂਜੀ, ਰੈਡੀ ਹੋ ਉਸਤਾਦ ਜੀ? ਰੈਡੀ ਹੋ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਬਹੁਤ ਟਾਈਟ ਸ਼ਡਿਊਲ ਚੋਂ ਟਾਈਮ ਕੱਢ ਕੇ ਆਏ ਆ, ਧੰਨਵਾਦ ਕਰਦੇ ਹਾਂ। ਸੋ ਸਾਨੂੰ ਮਾੜਿਆਂ ਨੂੰ ਮਾਣ ਬਖਸ਼ਿਆ, ਅਸੀਂ ਹਮੇਸ਼ਾ ਰਿਣੀ ਰਵਾਂਗੇ ਬਾਈ ਜੀ ਹੋਰਾਂ ਦੇ, ਆਪਣੀਆਂ ਸੇਵਾਵਾਂ 'ਚ ਸਾਡੇ ਲਈ ਟਾਈਮ ਕੱਢਿਆ। ਸੋ thank you. ਕਈ ਵਾਰ ਹੋ ਜਾਂਦਾ, ਟੈਕਨੀਕਲ ਪ੍ਰੋਬਲਮ ਆ ਗਈ ਮਾੜੀ ਜਿਹੀ ਕੀਬੋਰਡ ਨੂੰ। ਸੋ ਜੈਕਾਰਾ ਲਾਓ ਜੀ, ਉੱਪਰ ਹੱਥ ਕਰਕੇ ਜੈਕਾਰਾ ਲਾਓ। ਭੈਣ ਜੀ, ਪੂੜੀਆਂ ਖਾ ਲਈਆਂ ਸੀ ਨਾ? ਆ ਜਾਓ ਫਿਰ, ਉੱਪਰ ਹੱਥ ਕਰਕੇ ਬੋਲੋ, ਬੋਲੋ, ਬੋਲ ਸੱਚੇ ਦਰਬਾਰ ਕੀ। ਖੜ ਜਾਓ, ਖੜ ਜਾਓ। ਆਵਾਜ਼ ਕੱਲੀ ਬੱਚਿਆਂ ਦੀ ਆਉਂਦੀ ਆ। ਤੇ ਮੈਂ ਵੇਖਿਆ ਸੀ, ਪੂੜੀਆਂ 'ਚ ਲਾਈਨ ਭੈਣਾਂ ਦੀ ਲੱਗੀ ਸੀ। ਬੱਚਿਆਂ ਦੀ ਆਵਾਜ਼ ਆਉਂਦੀ ਆ। ਬੱਚੇ, ਤੁਸੀਂ ਨਹੀਂ ਬੋਲਣਾ ਭੈਣੋ, ਪਤਾ ਲੱਗ ਗਿਆ ਤੁਹਾਨੂੰ, ਠੀਕ ਹੈ ਜੀ? ਚਲੋ, ਬੋਲ ਸੱਚੇ ਦਰਬਾਰ ਕੀ। ਨਹੀਂ, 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 ਨਹੀਂ। ਗੱਲ ਹੀ ਨਹੀਂ ਬਣੀ। ਆ ਜਾਓ। ਹੁਣ ਇੱਕ ਜੈਕਾਰਾ ਬਾਈ ਲਾਉਣਗੇ, ਭੈਣਾਂ ਚੁੱਪ ਰਹਿਣਗੀਆਂ। ਬਾਈ, ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਠੀਕ ਆ? ਇੱਕ ਜੈਕਾਰਾ ਬਾਈ ਲਾਉਣਗੇ। ਰੈਡੀ? ਬੋਲ ਸੱਚੇ ਦਰਬਾਰ ਕੀ।
ਦੇਖੀਂ ਯਾਰ।
ਬਣ ਗਈ, ਤਾੜੀ ਮਾਰੋ ਆਪਦੇ ਲਈ।
ਲੈਵਲ ਨਹੀਂ ਆ ਰਿਹਾ।
ਹਾਂਜੀ। ਲੀਡ ਚੇਂਜ ਕਰ ਲਓ, ਹੋਰ ਕੋਈ ਪਾ ਦਿਓ।
ਲੀਡ ਬਦਲ ਕੇ ਵੇਖੀਂ। ਲੀਡ ਬਦਲ ਕੇ ਵੇਖੀਂ।
ਲੀਡ ਬਦਲ ਲੈ ਮਾੜੀ ਜਿਹੀ, ਆਪਦੀ ਬਦਲ ਕੇ ਦੇਖ। ਹੈਲੋ, ਹੈਲੋ। ਕੋਈ ਨਹੀਂ ਜੀ, ਕਈ ਵਾਰ ਟੈਕਨੀਕਲ ਪ੍ਰੋਬਲਮ ਆ ਜਾਂਦੀ ਹੈ, ਮਸ਼ੀਨਰੀ ਹੈ ਨਾ। ਦੇਖੋ, ਮਸ਼ੀਨਰੀ ਆ, ਕਈ ਵਾਰ ਕੋਈ ਟੈਕਨੀਕਲ ਪ੍ਰੋਬਲਮ ਆ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਸੋ ਘਬਰਾਉਣ ਦੀ ਕੋਈ ਗੱਲ ਨਹੀਂ, ਬਸ ਬਾਈ ਜੀ ਚੰਦ ਮਿੰਟਾਂ 'ਚ ਆਪਾਂ ਸ਼ੁਰੂ ਕਰ ਰਹੇ ਹਾਂ। ਸੋ ਕਈ ਵਾਰ ਟੈਕਨੀਕਲ ਚੀਜ਼ਾਂ 'ਚ ਪ੍ਰੋਬਲਮ ਆ ਜਾਂਦੀ, ਮਸ਼ੀਨਰੀ ਦਾ ਹਨਾ, ਇਸ ਤਰ੍ਹਾਂ ਨਹੀਂ ਪਤਾ ਲੱਗਦਾ ਜੀ, ਥੋੜ੍ਹੀ ਜਿਹੀ ਹੈਗੀ ਹੈ ਸੈਟਿੰਗ। ਸੋ ਲਓ ਜੀ, ਬਦਲ ਲਓ, ਬਦਲ ਲਓ, ਕੋਈ ਨਹੀਂ, ਕੋਈ ਨਹੀਂ। ਬਹੁਤ
ਲੀਡ ਤਾਂ ਹੈਗੀ ਤੇਰੇ ਕੋਲ।
ਪਿਆਰਾ ਸਾਊਂਡ ਆ ਸਾਡਾ, ਔਰ ਸਾਡੇ ਮਿਊਜ਼ੀਸ਼ੀਅਨ ਭਰਾ ਵਿਜੇ ਬਾਈ ਜੈਤੋ ਤੋਂ, ਸਾਡੇ ਨਾਲ ਪੁਰਾਣੇ ਅਸੀਂ ਸਾਰੇ ਵਰਕ ਕਰ ਰਹੇ ਇਕੱਠੇ। ਸੋ ਬਹੁਤ ਬਹੁਤ ਵਧੀਆ ਆਪਣੀ ਹਾਜ਼ਰੀ ਲਵਾਉਂਦੇ ਆ। ਕਈ ਵਾਰ ਆ ਜਾਂਦੀ ਦਿੱਕਤ, ਕੋਈ ਗੱਲ ਨਹੀਂ।
ਲੀਡ ਬਦਲ ਕੇ ਦੇਖ।
ਬੋਲ ਸੱਚੇ ਦਰਬਾਰ ਕੀ ਜੈ, ਬੋਲ ਸੱਚੇ ਦਰਬਾਰ ਕੀ, ਬੋਲ ਸੱਚੇ ਦਰਬਾਰ ਕੀ। ਇੱਕ ਵਾਰੀ ਫੇਰ ਕਹਿ, ਬੋਲ ਸੱਚੇ ਦਰਬਾਰ ਕੀ ਜੈ। ਸੋ ਕਲੀਅਰ ਹੋ ਜਾਂਦੀ। ਆ ਲਓ ਉਸਤਾਦ ਜੀ, ਆ ਲਓ ਜੀ, ਲਓ ਜੀ। ਆ ਜਾਓ, ਆ ਜਾਓ, ਕੋਈ ਨਹੀਂ। ਬੋਲ ਸੱਚੇ ਦਰਬਾਰ ਕੀ ਜੈ।
ਆ ਰਿਹਾ ਲੈਵਲ? ਆ ਨਹੀਂ ਰਿਹਾ।
ਕੋਈ ਨਹੀਂ ਜੀ, ਕੋਈ ਨਹੀਂ, ਕਈ ਵਾਰ ਹੋ ਜਾਂਦਾ। ਤੇ ਚਲੋ, ਆਪਾਂ ਓਨੇ ਚਿਰ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾਉਂਦੇ ਆ, ਜਿੰਨੇ ਚਿਰ ਬਾਈ ਇੱਧਰ ਮਿਊਜ਼ੀਸ਼ੀਅਨ ਆਪਣੇ ਸੈਟਿੰਗ ਕਰ ਰਹੇ ਇੱਧਰੋਂ, ਤੇ ਮੈਂ ਥੋੜੀ ਜਿਹੀ ਗੱਲ ਸੁਣਾਉਣਾ। ਉਹ ਬੰਦਾ ਖੜਿਆ ਜਲੰਧਰ ਮੱਤਾ, ਇਹਦੀ ਗੱਲ ਸੁਣਾਉਣਾ ਤੁਹਾਨੂੰ ਮੈਂ। ਸੇਵਾ ਬਹੁਤ ਕਰਦਾ ਇਹ, ਇੰਨੀ ਸੇਵਾ ਕਰਦਾ, ਹੁਣ ਵੀ ਆ ਹੁਣ ਹੜ੍ਹ ਆਏ ਸੀ ਤੇ ਡੇਰਾ ਬਾਬਾ ਨਾਨਕ ਤੋਂ ਆਇਆ, ਘਰੇ ਨਹੀਂ ਜਾਂਦਾ, ਸੇਵਾ ਕਰਦਾ, ਇੰਨੀ ਸੇਵਾ ਕਰਦਾ ਕਿ ਪੁੱਛੋ ਹੀ ਨਾ। ਤੇ ਕੀ ਹੋਇਆ ਬਾਬਾ ਜੀ, ਇਹਦੀ ਮੈਰਿਜ ਹੋ ਗਈ, ਵਿਆਹ ਹੋ ਗਿਆ ਨਵਾਂ ਨਵਾਂ, ਤੇ ਇਹ ਹੁਣ ਸੇਵਾਦਾਰ ਆ ਪੱਕਾ ਹੀ। ਹੁਣ ਵਿਆਹ ਹੋਇਆ ਤੇ ਤੀਜੇ ਦਿਨ ਹੀ ਚੱਕਿਆ ਝੋਲਾ, ਦਿੱਲੀ ਵੱਜਿਆ। ਧਰਨੇ ਸੀ ਕਿਸਾਨੀ, ਆਪਣੇ ਕਿਸਾਨ ਭਰਾਵਾਂ ਦਾ, ਆਪਾਂ ਨਾਲ ਸੀ ਸਾਰੇ। ਸੋ ਦਿੱਲੀ ਵੱਜਿਆ ਤੇ ਘਰਦਿਆਂ ਨੇ ਫੋਨ ਫੂਨ ਕੀਤਾ, ਫੋਨ ਨਹੀਂ ਚੱਕਿਆ 5-6 ਦਿਨ ਦਾ ਨੇ। ਤੇ ਫਿਰ ਮੈਂ ਫੋਨ ਕੀਤਾ, ਮੈਂ ਕਿਹਾ ਭਰਾਵਾ, ਵਿਚੋਲੇ ਨੂੰ ਗਾਲਾਂ ਕੱਢਦੇ ਵੀ ਫੇਰ ਹੋਣਾ ਵਿਚੋਲਾ। ਮੈਂ ਕਿਹਾ ਘਰੇ ਆ ਜਾ, ਤੇ ਘਰੇ ਆ ਗਿਆ। ਤੇ ਘਰ ਵਾਲੀ ਕਹਿੰਦੀ, ਵਿਆਹ ਨੂੰ 2 ਮਹੀਨੇ ਹੋ ਗਏ, ਮੈਨੂੰ ਕਿਤੇ ਘੁਮਾਉਣ ਲੈ ਕੇ ਨਹੀਂ ਗਿਆ। ਤੇ ਇਹ ਸਕੀਮੀ ਬਾਹਲਾ, ਇਹਨੇ ਸਕੀਮ ਪਾਤੀ, ਇਹਨੇ ਬੈਠੇ ਬੈਠੇ ਨਹੀਂ ਘਰ ਵਾਲੀ ਘੁਮਾਤੀ। ਪਤਾ ਕੀ ਕੀਤਾ? ਸਕੀਮੀ ਬਾਹਲਾ ਭੈਣ ਜੀ, ਘਰ ਵਾਲੀ ਨੂੰ ਕਹਿੰਦਾ ਘੁੰਮਣ ਜਾਣਾ, ਘੁੰਮਣਾ ਫਿਰ? ਤੇ ਉਹ ਕਹਿੰਦੀ ਹੋਰ, 2 ਮਹੀਨੇ ਹੋ ਗਏ ਵਿਆਹ ਨੂੰ, ਘੁਮਾਉਂਦਾ ਹੈ ਹੀ ਨਹੀਂ, ਘੁਮਾਇਆ ਹੀ ਨਹੀਂ ਕਿਤੇ। ਕਹਿੰਦਾ ਫਿਰ ਪੱਕੀ ਗੱਲ ਆ ਘੁੰਮਣਾ? ਕਹਿੰਦੀ ਹੋਰ। ਕਹਿੰਦਾ ਸੋਚ ਲੈ, ਘੁੰਮਣਾ? ਕਹਿੰਦੀ ਹਾਂ। ਕਹਿੰਦਾ ਆ ਜਾ ਫਿਰ ਘੁਮਾਵਾਂ। ਪਤਾ ਕੀ ਕੀਤਾ ਭੈਣੇ? ਛੱਤ ਵਾਲਾ ਪੱਖਾ ਨਹੀਂ ਹੁੰਦਾ ਆਪਣੇ, ਉਹਦੇ ਨਾਲ ਬੰਨ੍ਹਤੀ ਲੱਤ, ਉੱਤੋਂ ਛੱਡਤੀ ਸੁੱਚ, ਕਹਿੰਦਾ ਘੁੰਮੀ ਚੱਲ ਜਿੰਨਾ ਜੀ ਕਰਦਾ। ਇਹੋ ਜਿਹਾ ਤਾਂ ਇਹ ਬੰਦਾ। ਜਾ ਯਾਰ ਪ੍ਰਧਾਨ, ਐ ਨਾ ਕਰਿਆ ਕਰ, ਐ ਮਾੜੇ ਮੋਟੇ ਪੈਸੇ ਲਾ ਦਿਆ ਕਰ, ਕੁਛ ਨਹੀਂ ਹੁੰਦਾ। ਸੋ ਇਸ ਤਰ੍ਹਾਂ ਹੀ ਇੱਕ ਵਾਰੀ ਕੀ ਹੋਇਆ, ਇਹਦਾ ਜਨਮ ਹੋਇਆ ਜਦੋਂ, ਹੁਣ ਜਦੋਂ ਜਨਮ ਹੁੰਦਾ, ਮੁੰਡਾ ਹੁੰਦਾ, ਸੁੱਖਾਂ ਨਾਲ ਮੁੰਡਾ ਹੋਇਆ। ਇਹਦਾ ਜਨਮ ਹੋਇਆ ਤੇ ਇਹਨਾਂ ਦੇ ਘਰਦਿਆਂ ਨੇ ਗੁਰਦੁਆਰੇ 'ਚ ਆਵਾਜ਼ ਦਵਾਈ, ਗੁਰਦੁਆਰਾ ਸਾਹਿਬ 'ਚ। ਕਹਿੰਦਾ ਜੀ, ਭਾਈ ਸਾਹਿਬ ਕਹਿੰਦੇ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਕਹਿੰਦੇ, ਜਿਹੜੀ ਚੀਜ਼ ਦਾ ਡਰ ਸੀ, ਉਹੀ ਹੋ ਗਿਆ। ਇਹਦਾ ਮੂੰਹ ਵੇਖ ਕੇ ਘਰ ਦੇ ਡਰ ਗਏ ਇਹਨਾਂ ਦੇ। ਸੋ ਇਹ ਲਹਿਰੀ ਆ ਪੂਰਾ। ਲਓ ਜੈਕਾਰਾ, ਬੋਲ ਸੱਚੇ ਦਰਬਾਰ ਕੀ। ਭਾਈ ਤੁਸੀਂ ਵੀ ਲਾਓ ਯਾਰ, ਬੋਲ ਸੱਚੇ ਦਰਬਾਰ ਕੀ। ਸੋ ਜਿੰਨਾ ਚਿਰ ਉਧਰ ਸੈਟਲ ਹੋ ਰਹੀ ਹੈ ਤੇ ਮੈਂ ਹੁਣ ਕਬੀਰ ਸਿੰਘ ਜੀ ਨੂੰ ਬੇਨਤੀ ਕਰਦਾ, ਇੱਕ ਅੱਧੀ ਗੱਲ ਹੁਣ ਤੁਸੀਂ ਵੀ ਸੁਣਾਓ, ਮੈਂ ਹੋਰ ਸੋਚ ਕੇ।
ਲੈ, ਜਿੰਨੀ ਵੀ ਦਰਬਾਰ ਵਿੱਚ ਸੰਗਤ ਬੈਠੀ ਆ, ਸਾਰਿਆਂ ਨੇ ਪਹਿਲਾਂ ਨਾ, ਬਹੁਤ ਹੀ ਸੋਹਣਾ ਦਰਬਾਰ ਬਣਿਆ। ਭੈਣੇ, ਇੱਧਰ ਤੁਹਾਡੀ ਨਿਗਾਹ। ਭੈਣੇ, ਮੈਂ ਤਾਂ ਬੈਠ ਕੇ ਗੱਲ ਕਰਦਾ ਹੁੰਦਾ, ਤੁਹਾਨੂੰ ਪਤਾ ਮੈਥੋਂ ਖੜਾ ਨਹੀਂ ਹੋਇਆ ਜਾਂਦਾ। ਤੇ ਤੁਹਾਡੇ ਉਹ ਨਗਰ ਤੇ ਮਿਹਰ ਇੰਨੀ ਆ ਦਾਤੀ ਮਾਂ ਦੀ, ਬਹੁਤ ਜਨ ਸਾਧੂ ਸੰਤ ਫਕੀਰ ਮਹਾਤਮਾ ਦਾ ਪਿੰਡ ਹੈ। ਸਾਡੇ ਬਾਬਾ ਜੀ ਨਾਥ ਜੀ, ਇੱਕ ਵਾਰੀ ਦੀ ਤੁਹਾਨੂੰ ਗੱਲ ਸੁਣਾਉਣਾ ਸੱਚਾਈ ਦੀ, ਫਕੀਰੀ ਦੀ ਗੱਲ। ਪਹਿਲਾਂ ਹੱਥ ਖੜੇ ਕਰੋ, ਸੁਣਨੀ ਹੈ ਗੱਲ? ਸੁਣਨੀ ਪੁੱਤ, ਜਿਉਂਦਾ ਰਹਿ ਪੁੱਤ ਓਏ, ਜਿਉਂਦਾ ਹੀ ਰਹਿ। ਸਾਡੇ ਮਨਦੀਪ ਲੱਕੀ ਦੀ ਭੈਣ ਆ ਨਾ, ਜਿਉਂਦੀ ਰਹਿ, ਕਹਿ ਜੈ ਮਾਤਾ ਦੀ। ਇੱਕ ਨਾ ਬਾਬਾ ਜੀ ਫੱਕਰ ਸੀ ਗੁਰੂ ਜੀ। ਹੁਣ ਤੁਹਾਡੀ ਲੱਗੀ ਆ, ਸਾਡੀ ਜਿੱਥੇ ਲੱਗੀ ਆ ਤਾਂ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਆ ਤਾਂ ਠੱਗੀ ਰਹਿਣ ਦੇ। ਲੱਗਦੀ ਮਸਾਂ ਮਹਾਰਾਜ ਜੀ, ਹਨਾ? ਤੂੰਬਾ ਨਹੀਂ ਵੱਜਦਾ ਤਾਰ ਬਿਨਾਂ ਤੇ ਦਿਲ ਨਹੀਂ ਲੱਗਦਾ ਸੋਹਣੇ ਯਾਰ ਬਿਨਾਂ। ਬਾਬਾ ਜੀ, ਕੋਈ ਬਾਦਸ਼ਾਹ ਰਾਜਾ ਸੀ, ਕੋਈ ਬਾਦਸ਼ਾਹ ਰਾਜਾ। ਭੈਣੇ, ਗੱਲ ਸੁਣਨੀ ਆ ਧਿਆਨ ਨਾਲ, ਪੁੱਤ ਓਏ ਬੱਚੋ, ਰੌਲਾ ਨਹੀਂ ਪਾਉਣਾ। ਬਾਦਸ਼ਾਹ ਰਾਜਾ ਸੀ ਬਾਬਾ ਜੀ, ਜਿਵੇਂ ਤੁਸੀਂ ਫਕੀਰ ਲੋਕ ਬੈਠੇ ਹੋ। ਬਾਦਸ਼ਾਹ ਕਹਿੰਦਾ ਵੀ ਅੱਜ ਆਪਾਂ ਸੈਰ ਕਰਨ ਲਈ ਜਾਣਾ, ਸੈਰ ਕਰਨ ਲਈ ਜਾਣਾ ਤੇ ਪਰ ਜਾਣਾ ਟੀ ਟਾਈਮ। ਉਹ ਆਪਦੇ ਵਜ਼ੀਰਾਂ ਨੂੰ ਕਹਿੰਦਾ ਵੀ ਚਲੋ। ਹੁਣ ਬਾਦਸ਼ਾਹ ਲੋਕਾਂ ਦੀ ਮੌਜ। ਜਦੋਂ ਜੰਗਲ 'ਚ ਗਏ ਬਾਬਾ ਜੀ, ਭੈਣੇ ਗੱਲ ਸੁਣਨ ਵਾਲੀ ਆ, ਤੁਹਾਡੇ ਕੰਨ 'ਚ ਪੈਣੀ ਆ ਗੱਲ, ਇੱਥੋਂ ਮਿਲ ਜਾਣਾ। ਠੀਕ ਆ ਜੀ।